ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਮਜੀਠੀਆ ਦੀ ਪੇਸ਼ੀ ਹੈ। ਸਿੱਟ ਦੇ ਵੱਲੋਂ ਪੇਸ਼ ਹੋਣ ਦੇ ਹੁਕਮ 16 ਜਨਵਰੀ ਨੂੰ ਲੈ ਕੇ ਦਿੱਤੇ ਗਏ ਸੀ ਤੇ ਬਿਕਰਮ ਸਿੰਘ ਮਜੀਠੀਆ ਅੱਜ ਪਟਿਆਲਾ ਦੇ ਵਿੱਚ ਪਹੁੰਚਣਗੇ ਤੇ ਪੇਸ਼ੀ ਦੌਰਾਨ ਉਹਨਾਂ ਤੋਂ ਸਵਾਲ ਜਵਾਬ ਮੁੜ ਤੋਂ ਕੀਤੇ ਜਾਣਗੇ। ਪਹਿਲਾਂ ਵੀ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਹੈ ਤੇ ਇਹ ਚੌਥਾ ਸੰਮਣ ਸਿੱਟ ਨੇ ਮੁੜ ਡਰੱਗ ਕੇਸ ਮਾਮਲੇ ਦੇ ਵਿੱਚ ਭੇਜਿਆ ਤੇ ਪੇਸ਼ ਹੋਣ ਦੇ ਹੁਕਮ ਦਿੱਤੇ, ਤੇ ਜਿਸ ਤੋਂ ਪਹਿਲਾਂ ਦੋ ਵਾਰ ਉਹ ਪੇਸ਼ ਹੋਏ ਤੇ ਤੀਜੀ ਵਾਰ ਉਹ ਪੇਸ਼ ਨਹੀਂ ਹੋਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸ਼ਹੀਦ ਜੋੜ ਮੇਲ ਕਾਰਨ ਉਹ ਆਪਣੀ ਅੱਜ ਪੇਸ਼ੀ ਨਹੀਂ ਦੇਣਗੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਉਹ ਪੇਸ਼ੀ ਨਹੀਂ ਦਿੱਤੀ। ਤੇ ਉਹ ਜਦੋਂ ਵੀ ਸੰਮਣ ਭੇਜਿਆ ਗਿਆ ਸਿੱਟ ਦੇ ਵੱਲੋਂ, ਜਦੋਂ ਵੀ ਬਿਕਰਮ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਜਾਂਦਾ ਹੈ ਤਾਂ ਉਹ ਹਰ ਵਾਰ ਪੇਸ਼ ਹੁੰਦੇ ਨੇ, ਤੇ ਇਸ ਵਾਰ ਚੌਥਾ ਸੰਮਣ ਜਿਹੜਾ ਸਿੱਟ ਨੇ ਮੁੜ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਸੀ ਤੇ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਤੇ ਅੱਜ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਪੇਸ਼ੀ ਦੇ ਜਿਹੜੇ ਦੌਰਾਨ ਜਾਣਗੇ। ਤੇ ਦੱਸ ਦਈਏ ਕਿ ਪਹਿਲਾਂ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਕਾਫੀ ਪੁੱਛ ਪੜਤਾਲ ਕੀਤੀ ਗਈ। ਪਹਿਲਾਂ 7 ਘੰਟੇ ਪੁੱਛ ਪੜਤਾਲ ਕੀਤੀ ਗਈ ਤੇ ਜਿਸ ਤੋਂ ਬਾਅਦ ਦੋ ਪੇਸ਼ੀਆਂ ਦੇ ਦੌਰਾਨ ਕਾਫੀ ਪੁੱਛ ਪੜਤਾਲ ਜਿਹੜੀ ਕਾਫੀ ਘੰਟਿਆਂ ਤੱਕ ਚੱਲਦੀ ਰਹੀ, ਤੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਤੋਂ ਪੇਸ਼ੀ ਦੇ ਹੁਕਮ ਸੰਮਣ ਜਿਹੜੇ ਜਾਰੀ ਕੀਤੇ ਗਏ ਤੇ ਚੌਥਾ ਸੰਮਣ ਮਜੀਠੀਆ ਨੂੰ ਮੁੜ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਤੇ 16 ਜਨਵਰੀ ਨੂੰ ਲੈ ਕੇ ਸਮਾਂ ਦਿੱਤਾ ਗਿਆ। ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ ਕਿ ਬਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਜਾਂ ਨਹੀਂ, ਪਰੰਤੂ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਗਏ ਸੀ। ਤੇ ਲਗਾਤਾਰ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਤੇ ਹਜੇ ਪਰੰਤੂ ਇਸ ਗੱਲ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਕਰ ਸਕਦੇ ਕਿ ਬਿਕਰਮ ਸਿੰਘ ਮਜੀਠੀਆ ਅੱਜ ਪੇਸ਼ ਹੋਣਗੇ ਜਾਂ ਨਹੀਂ। ਪਰੰਤੂ ਪਹਿਲਾਂ ਵੀ ਜਦੋਂ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ ਤਾਂ ਉਹ ਹਰ ਵਾਰ ਪੇਸ਼ ਹੋਏ ਨੇ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦੋਂ ਵੀ ਕੋਈ ਪੁੱਛ ਪੜਤਾਲ ਦੇ ਲਈ ਸਿੱਟ ਦੇ ਵੱਲੋਂ ਸੰਮਣ ਜਾਰੀ ਕੀਤਾ ਤਾਂ ਉਹ ਹਰ ਪੇਸ਼ੀ ਦੌਰਾਨ ਗਏ ਨੇ, ਤੇ ਹੁਣ ਵੀ ਅੱਜ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਸੰਮਣ ਜਾਰੀ ਕਰਕੇ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਤੇ ਅੱਜ ਬਿਕਰਮ ਸਿੰਘ ਮਜੀਠੀਆ ਸਿੱਟ ਦੇ ਸਾਹਮਣੇ ਮੁੜ ਤੋਂ ਪੇਸ਼ ਹੋਣਗੇ। ਤੇ ਬਿਕਰਮ ਸਿੰਘ ਮਜੀਠੀਆ ਅੱਜ ਪਟਿਆਲਾ ਦੇ ਵਿੱਚ ਪਹੁੰਚਣਗੇ ਤੇ ਪੇਸ਼ੀ ਦੌਰਾਨ ਉਹਨਾਂ ਤੋਂ ਸਵਾਲ ਜਵਾਬ ਮੁੜ ਤੋਂ ਕੀਤੇ ਜਾਣਗੇ। ਪਹਿਲਾਂ ਵੀ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਹੈ ਤੇ ਇਹ ਚੌਥਾ ਸੰਮਣ ਸਿੱਟ ਨੇ ਮੁੜ ਡਰੱਗ ਕੇਸ ਮਾਮਲੇ ਦੇ ਵਿੱਚ ਭੇਜਿਆ ਤੇ ਪੇਸ਼ ਹੋਣ ਦੇ ਹੁਕਮ ਦਿੱਤੇ, ਤੇ ਜਿਸ ਤੋਂ ਪਹਿਲਾਂ ਦੋ ਵਾਰ ਉਹ ਪੇਸ਼ ਹੋਏ ਤੇ ਤੀਜੀ ਵਾਰ ਉਹ ਪੇਸ਼ ਨਹੀਂ ਹੋਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸ਼ਹੀਦ ਜੋੜ ਮੇਲ ਕਾਰਨ ਉਹ ਆਪਣੀ ਅੱਜ ਪੇਸ਼ੀ ਨਹੀਂ ਦੇਣਗੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਉਹ ਪੇਸ਼ੀ ਨਹੀਂ ਦਿੱਤੀ। ਤੇ ਉਹ ਜਦੋਂ ਵੀ ਸੰਮਣ ਭੇਜਿਆ ਗਿਆ ਸਿੱਟ ਦੇ ਵੱਲੋਂ, ਜਦੋਂ ਵੀ ਬਿਕਰਮ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਜਾਂਦਾ ਹੈ ਤਾਂ ਉਹ ਹਰ ਵਾਰ ਪੇਸ਼ ਹੁੰਦੇ ਨੇ, ਤੇ ਇਸ ਵਾਰ ਚੌਥਾ ਸੰਮਣ ਜਿਹੜਾ ਸਿੱਟ ਨੇ ਮੁੜ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਸੀ ਤੇ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਤੇ ਅੱਜ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਪੇਸ਼ੀ ਦੇ ਜਿਹੜੇ ਦੌਰਾਨ ਜਾਣਗੇ। ਤੇ ਦੱਸ ਦਈਏ ਕਿ ਪਹਿਲਾਂ ਉਹਨਾਂ ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਕਾਫੀ ਪੁੱਛ ਪੜਤਾਲ ਕੀਤੀ ਗਈ। ਪਹਿਲਾਂ 7 ਘੰਟੇ ਪੁੱਛ ਪੜਤਾਲ ਕੀਤੀ ਗਈ ਤੇ ਜਿਸ ਤੋਂ ਬਾਅਦ ਦੋ ਪੇਸ਼ੀਆਂ ਦੇ ਦੌਰਾਨ ਕਾਫੀ ਪੁੱਛ ਪੜਤਾਲ ਜਿਹੜੀ ਕਾਫੀ ਘੰਟਿਆਂ ਤੱਕ ਚੱਲਦੀ ਰਹੀ ਤੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਤੋਂ ਪੇਸ਼ੀ ਦੇ ਹੁਕਮ ਸੰਮਣ ਜਿਹੜੇ ਜਾਰੀ ਕੀਤੇ ਗਏ ਤੇ ਚੌਥਾ ਸੰਮਣ ਮਜੀਠੀਆ ਨੂੰ ਮੁੜ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਤੇ 16 ਜਨਵਰੀ ਨੂੰ ਲੈ ਕੇ ਸਮਾਂ ਦਿੱਤਾ ਗਿਆ। ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ ਕਿ ਬਿਕਰਮ ਸਿੰਘ ਮਜੀਠੀਆ ਪੇਸ਼ ਹੋਣਗੇ ਜਾਂ ਨਹੀਂ, ਪਰੰਤੂ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਗਏ ਸੀ ਤੇ ਲਗਾਤਾਰ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਤੇ ਹਜੇ ਪਰੰਤੂ ਇਸ ਗੱਲ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਕਰ ਸਕਦੇ ਕਿ ਬਿਕਰਮ ਸਿੰਘ ਮਜੀਠੀਆ ਅੱਜ ਪੇਸ਼ ਹੋਣਗੇ ਜਾਂ ਨਹੀਂ। ਪਰੰਤੂ ਪਹਿਲਾਂ ਵੀ ਜਦੋਂ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ ਤਾਂ ਉਹ ਹਰ ਵਾਰ ਪੇਸ਼ ਹੋਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦੋਂ ਵੀ ਕੋਈ ਪੁੱਛ ਪੜਤਾਲ ਦੇ ਲਈ ਸਿੱਟ ਦੇ ਵੱਲੋਂ ਸੰਮਣ ਜਾਰੀ ਕੀਤਾ ਤਾਂ ਉਹ ਹਰ ਪੇਸ਼ੀ ਦੌਰਾਨ ਗਏ ਨੇ ਤੇ ਹੁਣ ਵੀ ਅੱਜ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਸੰਮਣ ਜਾਰੀ ਕਰਕੇ 16 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਤੇ ਅੱਜ ਬਿਕਰਮ ਸਿੰਘ ਮਜੀਠੀਆ ਸਿੱਟ ਦੇ ਸਾਹਮਣੇ ਮੁੜ ਤੋਂ ਪੇਸ਼ ਹੋਣਗੇ।